ਬਈ ਵਿਕਦਾ ਸ਼ਰੇਆਮ, ਸਾਰਿਆਂ ਨੂੰ ਪਤਾ, ਡਰਦਾ ਕੋਈ ਬੋਲਦਾ ਹੀ ਨਹੀਂ ਗਾ ਵੀਰੇ ਯਾਰ।
ਡਰਦਾ ਨਹੀਂ ਵੇ
ਕੋਈ ਨਹੀਂ ਬੋਲਦਾ ਡਰਦਾ ਯਾਰ। ਕੱਲ੍ਹ ਨੂੰ ਕੋਈ ਇਹਨਾਂ ਨੁਕਸਾਨ ਆ ਗਿਆ, ਉੱਤੇ ਬੋਲਣਗੇ ਬਾਈ।
ਤਾਂ ਚਿੱਟਾ ਚੱਲਦਾ?
ਹਾਂ ਹਾਂ, ਚੱਲਦਾ।
ਕੌਣ ਵੇਚਦਾ?
ਕੀ ਪਤਾ ਜੀ, ਸਾਰੇ ਵੇਚਦੇ ਕੋਈ ਨਾ ਕੋਈ।
ਨਾਲੇ
ਚਾਹ ਵੀ ਚੱਲਦਾ, ਆਪਾਂ ਸੁਣਦੇ ਆ।
ਸੁਣ ਕੇ ਹੀ ਕਹਿੰਦੇ?
ਸੁਣ ਸੁਣਦੇ ਆ ਆਪਾਂ ਤਾਂ।
ਕਿੱਥੋਂ ਸੁਣਦੇ ਹੋ?
ਲੋਕ ਕਹਿੰਦੇ ਆ ਵੀ ਚਿੱਟਾ ਇੱਥੇ ਚੱਲਦਾ ਆਪਣੇ ਪਿੰਡ 'ਚ।
ਫੁੱਲ ਲਾਉਂਦੇ ਆ ਆਪਣੇ ਪਿੰਡ 'ਚ ਜਮਾਂ।
ਫੁੱਲ ਲਾਉਂਦੇ ਆ?
ਜਮਾਂ।
ਚਿੱਟਾ ਵਿਕਦਾ?
ਬਈ ਵਿਕਦਾ ਹੋਊ ਤਾਂ ਯਾਰ ਫੇਰ ਹੀ ਲਾਉਂਦੇ ਹੈਗੇ, ਨਹੀਂ ਹੁਣ ਅਸੀਂ ਕੌਣ ਲਾਉਂਦਾ ਗਾ।
ਅੱਖਾਂ ਤੋਂ ਨਹੀਂ ਦਿਖਦਾ, ਆਹ ਹਾਲਾਤ ਆ। ਆਹ ਹਾਲਾਤਾਂ ਦੇ ਵਿੱਚ ਚੋਰ ਆ ਜਿਹੜੇ ਚੋਰੀ ਕਰਦੇ ਆ। ਪਿੰਡ ਚੰਦਭਾਨ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਸੀ। ਤਾਂ ਢੋਲੀ ਤੁਸੀਂ ਦੇਖ ਸਕਦੇ ਹੋ ਕਿ ਢੋਲੀ ਤਸਵੀਰਾਂ ਦੇ ਵਿੱਚ ਆ। ਇੱਕ ਚੋਰ ਆ ਸੀ ਤੇ ਦੂਜਾ ਚੋਰ ਇਹਦੇ ਨਾਲੋਂ ਜਿਹੜਾ ਨਿਖੜ ਗਿਆ, ਢੋਲੀ ਵਾਪਸ ਲੈ ਆਂਦੀ ਆ। ਤੇ ਤੁਹਾਨੂੰ ਉਸ ਘਰ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਇੱਕ ਬਜ਼ੁਰਗ ਆ ਬਿਲਕੁਲ ਅੰਨਾ, ਉਹਨੂੰ ਅੱਖਾਂ ਤੋਂ ਨਹੀਂ ਦਿਖਦਾ, ਕਿ ਉਹਨਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ। ਆਹ ਹਾਲਾਤ ਆ, ਆਹ ਹਾਲਾਤਾਂ ਦੇ ਵਿੱਚ ਚੋਰ ਆ ਜਿਹੜੇ ਚੋਰੀ ਕਰਦੇ ਆ। ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਲੋਕ। ਹਾਂਜੀ ਬਾਪੂ ਜੀ। ਅੱਛਾ, ਸੁਣਦਾ ਵੀ ਨਹੀਂ, ਸੁਣਦਾ ਵੀ ਨਹੀਂ। ਦੇਖੋ ਤੇ ਜੀ ਆਹ ਹਾਲਾਤ ਦੇਖ ਲਓ ਤੁਸੀਂ ਤਸਵੀਰਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਬਜ਼ੁਰਗ ਦੇ, ਤੇ ਚੋਰ ਆ ਜਿਹੜੇ ਚੋਰੀ ਕਰਨ ਵਾਲੇ ਉਹ ਵੀ ਨਹੀਂ ਦੇਖਦੇ, ਤੇ ਪਿੰਡ ਦੇ ਹੀ ਇਹ ਮੁੰਡੇ ਆ ਬਿਲਕੁਲ। ਅ, ਬਾਬਾ ਜੀ, ਕੀ ਕਹਿਣਾ ਚਾਹੋਗੇ ਇਹ ਜਿਹੇ ਨੌ
ਹਾਂਜੀ, ਅਸੀਂ ਇਹ ਕਹਿਣੇ ਨੇ ਪਹਿਲਾਂ ਇੱਕ ਵਾਰੀ ਧੰਨਵਾਦ ਆ, ਤੁਸੀਂ ਬਖਸ਼ਤਾ, ਬਖਸ਼ਣ ਦੇ ਤਾਂ ਯੋਗ ਨਹੀਂ, ਕਿਉਂਕਿ ਇਹ ਅੰਨੇ ਆ, ਨਾ ਇਹਨਾਂ ਦੇ ਕੋਈ ਪੋਤਾ ਨਾ ਧੀ ਆ। ਲੰਗਰ ਪ੍ਰਸਾਦਾ ਸੁਬਾਹ ਸ਼ਾਮ ਗੁਰਦੁਆਰਾ ਸਾਹਿਬ ਚੋਂ ਆਉਂਦਾ ਇਹਨਾਂ ਦਾ, ਤੇ ਇਸ ਕਰਕੇ ਉਹੋ ਜਿਹੇ ਲੋਕਾਂ ਦੀ ਲੋਕ ਤਾਂ ਮਦਦ ਕਰਦੇ ਆ ਕੋਈ ਵੀ ਦੁਖੀ ਸਮਝ ਕੇ, ਪਰ ਇਹ ਨੌਜਵਾਨਾਂ ਤੇ ਬਹੁਤ ਮਾੜੀ ਗੱਲ ਆ ਜਿਹੜੇ ਇਹੋ ਜਿਹਾ ਗਲਤ ਕੰਮ ਕਰਦੇ ਆ। ਪਰ ਠੀਕ ਆ, ਸੰਗਤ ਦੇ ਸਮੇਤ ਜਾਂ ਪੰਚਾਇਤ ਦੇ ਥਰੂ ਤੁਸੀਂ ਇੱਕ ਵਾਰੀ ਬਖਸ਼ ਦਿੱਤਾ, ਪਰ ਗਾਂਹ ਨੂੰ ਜੇ ਕੋਈ ਵੀ ਇਹੋ ਜਿਹਾ ਕੰਮ ਕਰਦਾ ਕਿਸੇ ਨਾਲ ਵੀ, ਇਹ ਨਹੀਂ ਗਲਤ ਕੰਮ ਕਰਦਾ, ਉਹਨੂੰ ਬਖਸ਼ਣਾ ਨਹੀਂ ਤੁਸੀਂ।
ਤਾਂ ਇਹ ਇਹ ਪਿੰਡ ਦੇ ਲੋਕਾਂ ਵੱਲੋਂ ਫੈਸਲਾ ਹੋਇਆ ਕਿ ਇੱਕ ਵਾਰੀ ਇਹਨਾਂ ਨੂੰ ਜਿਹੜਾ ਬਖਸ਼ ਦਿੱਤਾ ਜਾਵੇ ਚੋਰਾਂ ਨੂੰ, ਪਰ ਅੱਗੇ ਤੋਂ ਨਹੀਂ ਬਖਸ਼ਿਆ ਜਾਊਗਾ। ਪੰਚਾਇਤ ਦੇ ਵੱਲੋਂ ਜਿਹੜਾ ਲੈਟਰ ਪੈਡ ਤੇ ਲਿਖ ਕੇ ਦਿੱਤਾ ਜਾਊਗਾ, ਜੇਕਰ ਕੋਈ ਚੋਰੀ ਕਰਦਾ ਜਾਂ ਇਹ ਬੰਦੇ ਦੁਬਾਰਾ ਚੋਰੀ ਕਰਦੇ ਫੜੇ ਜਾਂਦੇ ਆ ਤਾਂ ਇਹ ਇਹੋ ਜਿਹੇ ਜਿਹੜੇ ਆ ਦੇਖੋ ਤਸਵੀਰਾਂ ਦੇ ਵਿੱਚ ਨੌਜਵਾਨ ਬਈ ਕਿੰਨੇ ਕਿੰਨਾ ਚਿੱਟਾ ਲਾਉਂਦੇ ਆ ਬਈ?
ਬਈ ਆਪਾਂ ਨੂੰ ਤਾਂ ਪਤਾ ਨਹੀਂ, ਹੁਣ ਕੀ ਕਹਿ ਸਕਦੇ ਹਾਂ ਬਈ ਯਾਰ।
ਕੀ ਕਹਿ ਸਕਦੇ ਆ?
ਹਾਂ।
ਪੱਕਾ ਪਤਾ ਨਹੀਂ ਤੁਹਾਨੂੰ?
ਹਾਂ, ਨਹੀਂ ਆਪਾਂ ਰਹਿੰਦੇ ਤਾਂ ਪਿੰਡ 'ਚ, ਹੁਣ ਕੀ ਕਹਿ ਸਕਦੇ ਹਾਂ।
ਪਿੰਡ 'ਚ ਰਹਿੰਦੇ ਹੋ? ਬਾਈ, ਕਿੰਨੇ ਕੁ ਜਣੇ ਨੇ ਚਿੱਟਾ ਲਾਉਂਦੇ ਆ?
ਬਈ ਫੁੱਲ ਲਾਉਂਦੇ ਆ ਆਪਣੇ ਪਿੰਡ 'ਚ ਜਮਾਂ।
ਫੁੱਲ ਲਾਉਂਦੇ ਆ?
ਜਮਾਂ।
ਚਿੱਟਾ ਵਿਕਦਾ?
ਬਈ ਵਿਕਦਾ ਹੋਊ ਤਾਂ ਯਾਰ ਫੇਰ ਹੀ ਲਾਉਂਦੇ ਹੈਗੇ, ਨਹੀਂ ਹੁਣ ਅਸੀਂ ਕੌਣ ਲਾਉਂਦਾ ਗਾ।
ਅੱਛਾ।
ਜੈਤੋ ਤੋਂ ਮਿਲਦਾ, ਜਿੱਥੋਂ ਮਰਜ਼ੀ ਲਿਆ ਯਾਰ, ਇਹਦਾ ਪਿੰਡ ਪਿੰਡ ਦਾ ਹੀ ਇਹ ਹਾਲ ਆ ਭਰਾ।
ਹਾਂ, ਠੀਕ ਹੈ, ਪਿੰਡ ਦੇ ਹੀ ਆਹ ਹਾਲ ਆ?
ਬਈ ਸਾਰੇ ਪਿੰਡ ਦੇ ਬੁਰੇ ਹਾਲ ਆ।
ਬੁਰੀ ਹਾਲਤ ਆ। ਇਹ ਹਾਲਾਤ ਆ ਜਿਹੜੇ ਪਿੰਡ ਚੰਦਭਾਨ ਦੇ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ। ਤਾਂ ਅਸੀਂ ਜਿਹੜਾ ਅ, ਇਹ ਕਿਹਾ ਜਾਂਦਾ ਕਿ ਚੰਦਭਾਨ ਦੇ ਵਿੱਚ ਚਿੱਟਾ ਵਿਕਦਾ, ਪਰ ਇਹਨੂੰ ਨੱਥ ਪਾਉਣ ਦੇ ਲਈ ਇਸ ਵਾਰ ਆ ਜਿਹੜੀ ਪੰਚਾਇਤ ਵੱਲੋਂ ਜਿਹੜਾ ਮਤਾ ਪਾ ਦਿੱਤਾ ਗਿਆ, ਇਹ ਕੋਈ ਚਿੱਟਾ ਸਬੂਤ ਸਮੇਤ ਫੜਿਆ ਜਾਂਦਾ ਚਿੱਟਾ ਵੇਚਦਾ ਤਾਂ ਪੰਚਾਇਤ ਵੱਲੋਂ ਉਹਨਾਂ ਦੇ ਨਾਲ ਨਹੀਂ ਜਾਇਆ ਜਾਊਗਾ, ਕੋਈ ਸਹਿਯੋਗ ਨਹੀਂ ਦਿੱਤਾ ਜਾਊਗਾ। ਪਰ ਜੇਕਰ ਉਹਨਾਂ ਦੀ ਕੋਈ ਚਿੱਟਾ ਵੇਚਦਿਆਂ ਦੀ ਜ਼ਮਾਨਤ ਕਰਾ ਕੇ ਲੈ ਕੇ ਆਉਂਦਾ ਤਾਂ ਉਹਨਾਂ ਦਾ ਹੋ ਸਕਦਾ ਕਿ ਪੰਚਾਇਤ ਵੱਲੋਂ ਪਿੰਡ ਦੇ ਵਿੱਚੋਂ ਬਾਈਕਾਟ ਵੀ ਕੀਤਾ ਜਾਵੇ, ਕਿਉਂਕਿ ਚਿੱਟੇ ਵਾਲੇ ਨੂੰ ਸਜ਼ਾ ਹੋਣੀ ਚਾਹੀਦੀ ਆ। ਜਿਹੜੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ, ਤਾਂ ਇੱਥੋਂ ਦੇ ਜਿਹੜੇ ਨੌਜਵਾਨ ਆ ਉਹ ਵੀ ਕਹਿੰਦੇ ਆ ਵੀ ਚਿੱਟਾ ਆਮ ਚੱਲਦਾ, ਚਿੱਟਾ ਆਮ ਚੱਲਦਾ।
ਹਾਂ ਹਾਂ, ਚੱਲਦਾ।
ਕੌਣ ਵੇਚਦਾ?
ਕੀ ਪਤਾ ਜੀ, ਸਾਰੇ ਵੇਚਦੇ ਕੋਈ ਨਾ ਕੋਈ।
ਨਾਲੇ ਕਹਿੰਦਾ
ਚਾਹ ਵੀ ਚੱਲਦਾ, ਆਪਾਂ ਸੁਣਦੇ ਆ।
ਕੌਣ ਕੀ ਕਹਿੰਦਾ?
ਸੁਣ ਸੁਣਦੇ ਆ ਆਪਾਂ ਤਾਂ।
ਕਿੱਥੋਂ ਸੁਣਦੇ ਹੋ?
ਲੋਕ ਕਹਿੰਦੇ ਆ ਵੀ ਚਿੱਟਾ ਇੱਥੇ ਚੱਲਦਾ ਆਪਣੇ ਪਿੰਡ 'ਚ।
ਨਹੀਂ, ਜੇ ਉਹੀ ਕਹਿਤਾ ਅਗਲੇ ਨੇ, ਪਤਾ ਹੈਗਾ?
ਹੂੰ। ਪਤਾ ਹੋਊਗਾ ਤਾਂ।
ਨਹੀਂ, ਜੇ ਪਤਾ ਤਾਂ ਆਪਾਂ ਪੁਲਿਸ ਨੂੰ ਦੱਸ ਦਿੰਦੇ ਆ ਵੀ ਭਾਈ ਆਹ ਬੰਦਾ ਵੇਚਦਾ, ਫਿਰ ਅਸੀਂ ਆਪਾਂ ਹੁਣੀ ਫੋਨ ਲਾ ਦਿੰਦੇ ਆ ਪੁਲਿਸ ਨੂੰ ਜੀ, ਤੁਸੀਂ ਦੱਸ ਦਿਓ ਬੰਦੇ ਦਾ ਨਾਮ।
ਉਹ ਦੋ ਦਿਨਾਂ ਦੱਸ ਦਾਂਗੇ ਕੀ ਆ।
ਕਿਸੇ ਬੰਦੇ ਨੂੰ ਬੰਦੇ ਦਾ ਨਾਮ ਪਤਾ ਜੀ?
ਨਹੀਂ ਤਾਂ
ਚਿੱਟਾ ਕਿੰਨੇ ਕੁ ਵੇਚਦੇ ਆ?
ਸਾਨੂੰ ਤਾਂ ਨਹੀਂ ਇਸ ਬੰਦੇ ਨੂੰ ਪਤਾ, ਪੁੱਛ ਲਓ ਜੀ।
ਹਾਂਜੀ, ਨਾਲੇ ਤੁਸੀਂ ਇਹਨਾਂ ਨੇ ਤਾਂ ਤੁਹਾਡੇ ਉੱਪਰ ਇਲਜ਼ਾਮ ਲਾਤਾ, ਕਹਿੰਦੇ
ਨਾ ਕਿਸੇ ਜੇ ਜੇ ਦੇਖਦਾ ਹੋਊਗਾ ਤਾਂ ਫਿਰ ਆਪਾਂ ਨੂੰ ਕੀ ਪਤਾ, ਆਪਾਂ ਨੂੰ ਪਤਾ ਨਹੀਂ।
ਹੈਂ ਕਿਵੇਂ ਚਿੱਟਾ
ਕੇ ਲਿਆਂਦੇ ਉਹਨਾਂ ਗਲਾਵਾਂ ਫੇਰ ਫੜ ਲੈਂਦੇ ਆ।
ਹਾਂਜੀ,
ਪਤਾ ਨਹੀਂ ਪਤਾ ਢੋਲੀ ਚੱਕੀ ਦਾ ਪਤਾ ਵੀ ਇਹਦੀ ਵਿਚਾਰੇ ਦੀ ਚੱਕੀ ਗਈ।
ਡਰਦਾ ਕੋਈ ਨਾਂ ਨਹੀਂ ਲੈਂਦਾ ਜੀ, ਨਾਂ ਨਹੀਂ ਡਰਦਾ ਕੋਈ ਕਿਸੇ ਦਾ ਲੈਂਦਾ। ਗੱਲ ਸਹੀ ਆ ਜੀ।
ਚਿੱਟੇ ਵਾਲਿਆਂ ਤੋਂ ਇੰਨਾ ਡਰ ਲੱਗਦਾ ਕਿ ਕੋਈ ਵੀ ਨਾਮ ਲੈਣ ਨੂੰ ਤਿਆਰ ਨਹੀਂ। ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ ਨੌਜਵਾਨੀ ਹੈ ਜਿਹੜੀ ਪੰਜਾਬ ਦੀ। ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਜੈਤੋ ਹਲਕੇ ਦੇ ਵਿੱਚ ਪਿੰਡ ਪੈਂਦਾ, ਚੰਦਭਾਨ ਪਿੰਡ ਹੈ ਤੇ ਚੰਦਭਾਨ ਦੀ ਜਿਹੜੀ ਨੌਜਵਾਨੀ ਆ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ। ਦੁਬਾਰਾ ਫਿਰ ਦੱਸ ਦਿੰਦੇ ਆ ਕਿ ਚੰਦਭਾਨ ਦੀ ਪੰਚਾਇਤ ਵੱਲੋਂ ਮ- ਮਤਾ ਪਾਇਆ ਗਿਆ ਕਿ ਪੁਲਿਸ ਜੇਕਰ ਉਹਨਾਂ ਨੂੰ ਚੱਕਦੀ ਹੈ ਤਾਂ ਮੈਂਬਰ ਨਾਲ ਜਾ ਕੇ ਜ਼ਰੂਰ ਚੱਕੇ, ਕਿਉਂਕਿ ਸਬੂਤ ਸਮੇਤ ਪੁਲਿਸ ਜੇਕਰ ਉਹਨਾਂ ਨੂੰ ਫੜਦੀ ਆ ਤਾਂ ਪੰਚਾਇਤ ਨਹੀਂ ਜਾਊਗੀ ਉਹਨਾਂ ਦੇ ਨਾਲ। ਇਹ ਗੱਲ ਪੰਚਾਇਤ ਵੱਲੋਂ ਮਤੇ ਦੇ ਵਿੱਚ ਪਾਈ ਗਈ ਆ। ਜੇਕਰ ਉਹਨਾਂ ਕੋਲੋਂ ਚਿੱਟਾ ਸਬੂਤ ਦੇ ਆਧਾਰ ਤੇ ਨਹੀਂ ਫੜਿਆ ਜਾਂਦਾ ਤਾਂ ਫਿਰ ਪਿੰਡ ਤੌਰ ਤੇ ਜਿਹੜੀ ਪੰਚਾਇਤ ਆ ਉਹ ਕਹਿੰਦੀ ਆ ਕਿ ਜਾਣਾ ਬਣਦਾ, ਪਰ ਉੱਥੇ ਚਿੱਟਾ ਹੋਣਾ ਲਾਜ਼ਮੀ ਆ ਜਾਂ ਕੋਈ ਮੈਡੀਕਲ ਨਸ਼ਾ ਫੜਿਆ ਜਾਂਦਾ ਉਹ ਹੋਣਾ ਲਾਜ਼ਮੀ ਆ, ਤਾਂ ਪਿੰਡ ਦੀ ਪੰਚਾਇਤ ਕੀ ਪਿੰਡ ਦਾ ਕੋਈ ਵੀ ਬੰਦਾ ਉਹਨਾਂ ਦੇ ਨਾਲ ਸਹਿਯੋਗ ਨਹੀਂ ਕਰੂਗਾ। ਆਪਾਂ ਪਿੰਡ ਦੇ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਬਾਪੂ, ਅ, ਇੱਥੇ ਨਸ਼ਾ ਵਿਕਦਾ ਜੀ?
ਨਹੀਂ ਜੀ, ਮੈਂ ਨਾ, ਮੈਨੂੰ ਨਹੀਂ ਪਤਾ।
ਨ- ਪਤਾ ਨਹੀਂ ਨਸ਼ਾ ਵਿਕਦਾ ਜੀ?
ਪਤਾ ਨੀ ਭਰਾ।
ਹਾਂਜੀ, ਪਤਾ ਨਹੀਂ, ਡਰ ਲੱਗਦਾ ਨਸ਼ਾ ਵਿਕਦਾ ਹੈ?
ਹਾਂ ਬਈ, ਵਿਕਦਾ ਵਿਕਦਾ।
ਕਿਵੇਂ ਬਈ ਇਹ ਲੋਕ ਕਹਿੰਦੇ ਨਹੀਂ ਵਿਕਦਾ, ਕੀ ਗੱਲ ਹੈ, ਇਹਨਾਂ ਨੂੰ ਕਿਉਂ ਕਹਿੰਦੇ ਆ?
ਬਈ ਵਿਕਦਾ ਸ਼ਰੇਆਮ, ਸਾਰਿਆਂ ਨੂੰ ਪਤਾ, ਡਰਦਾ ਕੋਈ ਬੋਲਦਾ ਹੀ ਨਹੀਂ ਗਾ ਵੀਰੇ ਯਾਰ।
ਡਰਦਾ ਨਹੀਂ ਵੇ
ਕੋਈ ਨਹੀਂ ਬੋਲਦਾ, ਡਰਦਾ ਯਾਰ। ਕੱਲ੍ਹ ਨੂੰ ਕੋਈ ਇਹਨਾਂ ਨੁਕਸਾਨ ਆ ਗਿਆ, ਉਹਦੇ ਬੋਲਣਗੇ ਬਾਈ ਯਾਰ, ਉਹਦੇ ਬੋਲਣਗੇ ਜਿਹਦੇ ਨੁਕਸਾਨ ਹੋ ਗਿਆ।
ਜਿੱਦੇ ਨੂੰ
ਤਾਂ ਜਿਹੜਾ ਗਰੀਬ ਦਾ ਹੋਇਆਗਾ, ਕੱਲ੍ਹ ਤੋਂ ਇਹਨਾਂ ਦਾ ਕਿਸੇ ਦਾ ਹੋਊਗਾ ਫਿਰ ਬੋਲਣਗੇ।
ਫੇਰ ਬੋਲਣਗੇ, ਊਂ ਨਹੀਂ ਬੋਲਦੇ।
ਹਾਂ, ਫਿਰ ਬੋਲਣਗੇ। ਨਾ, ਜਮਾਂ ਨਹੀਂ ਬੋਲਦੇ।
ਅੱਛਾ ਜੀ, ਨਸ਼ਾ ਵਿਕਦਾ ਜੀ?
ਹਾਂ।
ਨਾ।
ਪਤਾ ਨਹੀਂ, ਜਦੋਂ ਆਪਦਾ ਧੀ ਪੁੱਤ ਲਾਉਣ ਲੱਗ ਗਿਆ ਉਦੋਂ ਬੋਲਾਂਗੇ।
ਪਤਾ ਨਹੀਂ।
ਹੈ ਪਤਾ ਨਹੀਂ।
ਪਤਾ ਨਹੀਂ ਬਈ ਸਾਨੂੰ ਤਾਂ।
ਪਰ ਇੱਥੇ ਤਾਂ ਬੁੜਾ ਇੱਕ ਬਜ਼ੁਰਗ ਕਹੀ ਜਾਂਦਾ ਸੀ, ਉਹ ਤਾਂ ਕਹਿੰਦਾ ਸੀ ਚਿੱਟਾ ਵਿਕਦਾ ਮਾਤਾ।
ਮੈਨੂੰ ਨਹੀਂ ਪਤਾ, ਮੈਂ ਤਾਂ ਪਿੰਡ ਚੋਂ ਆਈ ਹਾਂ।
ਤੁਸੀਂ ਤਾਂ ਉਹ ਮਾਈ ਭਾਗੋ ਦੀਆਂ ਵਾਰਸਾਂ ਜਿਹੜੀਆਂ ਜੰਗ ਦੇ ਵਿੱਚ ਇਤਿਹਾਸ ਰਚਿਆ ਗਿਆ ਸੀ, ਤੁਹਾਨੂੰ ਇਹ ਗੱਲ ਦਾ ਪਤਾ? ਇਹ ਵੀ ਨਹੀਂ ਪਤਾ?
ਮੈਨੂੰ ਨਹੀਂ ਪਤਾ।
ਇਹ ਵੀ ਨਹੀਂ। ਠੀਕ ਹੈ। ਨਸ਼ਾ ਵਿਕਦਾ?
ਵੀ ਜੇ ਵੇਚਦਾ ਹੋਊਗਾ ਕੋਈ ਤਾਂ ਹੀ ਤਾਂ ਖਾ ਖਾ ਕੇ ਵਿੰਗਾਂ ਵਿੱਚ ਦੀ ਖੜਦੇ ਆ।
ਅੱਛਾ,
ਕੋਈ ਤਾਂ ਵੇਚਦਾ ਹੀ ਹੋਊਗਾ। ਹਾਂ, ਫੇਰ ਹੀ ਚੱਕਦੇ ਆ ਸਮਾਨ, ਫੇਰ ਹੀ ਬੁੜੇ ਦੀ ਢੋਲੀ ਲੈ ਕੇ ਗਏ ਆ, ਫੇਰ ਹੀ ਇੱਟਾਂ ਇੱਟਾਂ ਰੋੜਿਆਂ ਦੀ ਲੜਾਈ ਕਰਦੇ ਆ।
ਇਹ ਨਾ ਕਾਹਤੋਂ ਡਰਦੇ ਆ?
ਹਾਂ, ਕੀ ਪਤਾ ਡਰਦੇ ਹੀ ਹੋਣਗੇ।
ਅੱਛਾ,
ਸਾਨੂੰ ਮੈਨੂੰ ਤਾਂ ਜੇ ਪਤਾ ਲੱਗਾ ਮੈਂ ਤਾਂ ਉਹਦੀ ਦੱਸ ਦੂੰ ਫਲਾਨਾ ਵੇਚਦਾ।
ਹੂੰ, ਇੰਨਾ ਪਤਾ ਵੀ ਨਸ਼ਾ ਕਰਦੇ ਆ?
ਹਾਂ ਹਾਂ ਹਾਂ, ਕਰਦੇ ਆ ਨਸ਼ਾ।
ਨਸ਼ਾ ਬਾਈ, ਨਸ਼ਾ ਕਿੰਨੇ ਕੁ ਮੁੰਡੇ ਕਰਦੇ ਆ?
ਹਾਂ ਕਰ।
ਬਾਈ ਬਹੁਤ ਜ਼ਿਆਦਾ ਕਰਦੇ ਆ।
ਬਹੁਤ ਜ਼ਿਆਦਾ ਕਰਦੇ ਆ।
ਹੂੰ ਕਰ ਕਿਤੋਂ ਨਾ ਕਿਤੋਂ ਲੈ ਕੇ
ਲੈ ਕੇ ਤਾਂ ਆਉਂਦੀ ਹੈ ਕਿਤੋਂ ਨਾ ਕਿਤੋਂ। ਹਾਂਜੀ,
ਵੀ ਗੱਭਰੂ ਜਵਾਨ ਆ, ਕਿਉਂ ਇਹੋ ਜਿਹੇ ਨਸ਼ਿਆਂ 'ਚ ਫਸਦੇ ਆ ਤੁਸੀਂ?
ਹਾਂ, ਤਾਂ ਇੱਕ ਬਜ਼ੁਰਗ ਦੀ ਢੋਲੀ ਲੈ ਕੇ ਚੱਕ।
ਹਾਂ, ਫਸਣਾ। ਹਾਂ, ਇਹਦੀ ਢੋਲੀ ਲੈ ਕੇ ਚੱਕ ਕੇ, ਇਹਦੇ ਧੀ ਨਹੀਂ ਪੁੱਤ ਨਹੀਂ, ਅੰਨਾ ਅੱਖਾਂ ਤੋਂ ਅੰਨਾ ਹੂੰ ਹੈਗਾ ਇਹ।
ਹੂੰ
ਤੇ ਇਹ ਇਹਨੂੰ ਵੀ ਟਕਾ ਲਿਆ ਕਰ, ਕਿਸੇ ਦੀ ਹੋਰ ਚੱਕਦੇ, ਉੱਥੇ ਡਾਂਗਾ ਤੋਂ ਡਰ ਲੱਗਦਾ ਸੀ।
ਹੂੰ, ਠੀਕ, ਇਹਦੀ ਢੋਲੀ ਚੱਕ ਲਈ।
ਇਹਦੀ ਢੋਲੀ ਚੱਕ ਲਈ। ਹਾਂ, ਇਹਦੀ ਢੋਲੀ ਚੱਕ ਲਈ।
ਠੀਕ ਹੈ ਬਈ, ਇਹਦੀ ਢੋਲੀ ਚੱਕ ਲਈ ਤੇ ਕਿਸੇ ਦੇ ਹੋਰ ਦੇ ਵੀ ਚੋਰੀਆਂ ਕਰਦੇ ਹੋਣਗੇ।
ਹਾਂਜੀ।
ਕਰਦੇ ਹੋਣਗੇ ਬਾਈ, ਜਦੋਂ ਇਹਦੀ ਕੀਤੀ ਆ ਗਰੀਬ ਦੇ।
ਠੀਕ ਹੈ, ਗੱਲਬਾਤ ਕਰਦੇ ਹਾਂ, ਹੋਰ ਵੀ ਮੌਜੂਦ ਹੈ ਇੱਥੇ, ਅੱਗੇ ਆ ਜਲਦੀ ਦਿਨ। ਬਹੁਤ ਲੋਕਾਂ ਦੀ ਭੀੜ ਲੱਗੀ ਹੋਈ ਆ, ਪੁੱਛਦੇ ਆ ਬਈ ਨਸ਼ਾ ਕਿੰਨਾ ਕੁ ਚੱਲਦਾ ਇੱਥੇ?
ਬਹੁਤ ਚੱਲਦਾ ਬਾਈ।
ਬਹੁਤ ਚੱਲਦਾ। ਕਿੱਥੋਂ ਲੈ ਕੇ ਆਉਂਦੇ ਹੋ ਨਸ਼ਾ, ਕੁਛ ਪਤਾ?
ਇਹ ਪਤਾ ਨਹੀਂ ਜੀ ਕਿੱਥੋਂ ਲੈ ਕੇ ਆਉਂਦੇ ਆ, ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਆ।
ਹੈਂ, ਪਤਾ ਨਹੀਂ ਕਿੱਥੋਂ ਲੈ, ਪਰ ਨਸ਼ਾ ਕਰਦੇ ਆ ਮੁੰਡੇ।
ਹਾਂ ਹਾਂ, ਕਰਦੇ ਆ ਜੀ, ਕਰਦੇ।
ਨਸ਼ਾ ਕਰਦੇ ਆ ਵੀ ਪਿੰਡ? ਕਿੰਨਾ ਕੁ ਚੱਲਦਾ?
ਵਾਧੂ ਵਾਧੂ, ਬਹੁਤ ਚੱਲਦਾ।
ਬਹੁਤ ਚੱਲਦਾ ਨਸ਼ਾ। ਫੜਦੇ ਕਿਉਂ ਨਹੀਂ ਲੋਕ ਇਹਨਾਂ ਨੂੰ?
ਕੀ ਕਹਿ ਸਕਦੇ ਹੁਣ,
ਨਾਮ ਕਿਉਂ ਨਹੀਂ ਲੈਂਦੇ ਪਿੰਡ ਦੇ ਲੋਕ?
ਪਿੰਡ ਦੇ ਲੋਕ ਲਾ ਲੈਣਾ ਵੇ, ਇੰਨੇ ਖੜੇ ਆ ਜੀ, ਡਰਦੀ ਆ, ਹੋਰ ਕੀ ਆ।
ਡਰਦੇ ਆ? ਨਸ਼ਾ ਚੱਲਦਾ ਬਈ?
ਹਾਂਜੀ।
ਕਿੰਨਾ ਕੁ?
ਚੱਲਦਾ ਜੀ, ਫੁੱਲ ਫੁੱਲ ਚੱਲ।
ਫੁੱਲ ਨਸ਼ਾ?
ਹਾਂ, ਫੁੱਲ ਫੁੱਲ ਚੱਲਦਾ।
ਇਹਨੂੰ ਕੀ ਪਤਾ? ਮੈਂ ਤਾਂ ਡਰ, ਤੂੰ ਐ ਕਾਹਤੋਂ ਕਹਿੰਦੀ ਕਿ ਡਰ ਲੱਗਦਾ? ਹਾਂਜੀ,
ਨਹੀਂ ਨਹੀਂ ਬਾਪਾ ਨੂੰ ਕੀ ਪਤਾ ਹੋਣਾ।
ਮਾਤਾ ਨਸ਼ਾ ਚੱਲਦਾ?
ਨਹੀਂ ਵੀਰੇ, ਮੈਨੂੰ ਨਹੀਂ ਪਤਾ ਇਹ।
ਪਿੰਡ 'ਚ ਨਹੀਂ ਰਹਿੰਦੇ?
ਰਹਿੰਦੇ ਤਾਂ ਆਪਾਂ ਪਿੰਡ 'ਚ ਹੀ ਆ।
ਅੱਛਾ,
ਆਪਾਂ ਨਹੀਂ ਇਹ ਗੱਲ ਕਰ ਨਹੀਂ ਸਕਦੇ।
ਇਹ ਗੱਲ ਕਿਉਂ ਨਹੀਂ ਕਰ ਸਕਦੇ? ਇਹ ਹਾਲਾਤ ਆ ਪਿੰਡ ਦੇ ਕੁਝ ਕੁ ਲੋਕਾਂ ਦੇ ਕਿ ਜਿਹੜੇ ਕਹਿੰਦੇ ਅਸੀਂ ਗੱਲ ਹੀ ਨਹੀਂ ਕਰ ਸਕਦੇ। ਆਪਾਂ ਤਸਵੀਰਾਂ ਦੇ ਵਿੱਚ ਕੱਲੇ ਕੱਲੇ ਨੂੰ ਬੋਲਾਂ ਪੁੱਛਾਂਗੇ ਕਿ ਵੀ ਭਾਈ ਨਸ਼ਾ ਚੱਲਦਾ ਕਿ ਨਹੀਂ ਚੱਲਦਾ। ਆਪਾਂ ਹਰੇਕ ਬੰਦੇ ਨੂੰ ਪੁੱਛਾਂਗੇ ਵੀ ਨਸ਼ਾ। ਦੇਖੋ ਕਿ ਲੋਕ ਆ ਜਿਹੜੇ ਗਲੀਆਂ ਦੇ ਵਿੱਚੋਂ ਭੱਜਦੇ ਨਜ਼ਰ ਆਉਂਦੇ ਆ ਕਿ ਅੰਦਰ ਵੜਦੇ ਆ, ਪਰ ਜਦੋਂ ਕਿਸੇ ਦਾ ਧੀ ਪੁੱਤ ਦੁਨੀਆ ਤੋਂ ਚਲਾ ਜਾਂਦਾ ਉਦੋਂ ਕੋਈ ਨਹੀਂ ਕਹਿੰਦਾ। ਸਤਿ ਸ਼੍ਰੀ ਅਕਾਲ। ਨਸ਼ਾ ਚੱਲਦਾ ਪਿੰਡ?
ਵਾਧੂ ਪਿੰਡ 'ਚ ਤਾਂ ਆਮ ਹੀ ਚੱਲੀ ਜਾਂਦਾ।
ਕੌਣ ਵੇਚਦਾ ਪਤਾ?
ਨਹੀਂ, ਸਾਨੂੰ ਇੰਨਾ ਤਾਂ ਨਹੀਂ ਪਤਾ।
ਨਸ਼ਾ ਕਿੰਨੇ ਕੁ ਮੁੰਡੇ ਕਰਦੇ ਆ ਨਸ਼ਾ?
ਊਂ ਚੱਲਦਾ ਤਾਂ ਜ਼ਰੂਰ ਆ ਜੀ, ਪਰ ਪਤਾ ਨਸ਼ਾ ਹੁਣ ਬਹੁਤ ਕਰਦੇ ਆ ਜੀ।
ਬਹੁਤ ਕਰਦੇ ਆ।
ਬਹੁਤ ਕਰ
ਕਿਤੋਂ ਤਾਂ ਲੈ ਕੇ ਆਉਂਦੇ ਆ ਹਨਾ ਨਸ਼ਾ?
ਹਾਂਜੀ, ਐਂ ਤਾਂ ਲੈਂਦੀ ਆ ਜੀ ਕਿਤੋਂ ਤਾਂ ਹੁਣ।
ਨਸ਼ਾ ਚੱਲਦਾ ਪਿੰਡ?
ਵਾਧੂ ਚੱਲਦਾ ਜੀ।
ਤਾਂ ਇਹ ਕਹਿੰਦੇ ਆ ਵੀ ਸ- ਪਿੰਡ 'ਚੋਂ ਨਸ਼ਾ ਨਿਕਲਣਾ ਚਾਹੀਦਾ।
ਨਸ਼ਾ ਨਿਕਲਣਾ,
ਹਾਂ, ਬੱਚੇ ਬਚਣੇ ਚਾਹੀਦੇ ਨਸ਼ੇ ਤੋਂ।
ਨਸ਼ਾ ਨਿਕਲਣਾ ਚਾਹੀਦਾ ਪਿੰਡ।
ਹਾਂਜੀ, ਬਿਲਕੁਲ ਨਸ਼ਾ ਨਿਕਲਣਾ ਚਾਹੀਦਾ, ਬਹੁਤ ਵਧੀਆ ਮੁੱਦਾ ਇਹ, ਨਸ਼ਾ ਨਿਕਲਣਾ ਜ਼ਰੂਰੀ ਆ, ਠੀਕ ਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਚੱਲ ਰਿਹਾ, ਠੀਕ ਆ, ਹਾਂਜੀ।
ਨਸ਼ਾ ਚੱਲ, ਨਸ਼ਾ ਵਿਕਦਾ ਮਾਤਾ ਇੱਥੇ
ਵਿਕਦਾ ਹੀ ਆ ਉਹ ਜੋ ਖਾਂਦੇ ਆ ਮੁੰਡੇ।
ਜਦੋਂ ਖਾਂਦੇ ਆ?
ਹਾਂ, ਤਾਂ ਹੀ ਜਦੋਂ ਖਾਂਦੇ ਵਿਕਦਾ ਹੀ ਆ।
ਅੱਛਾ, ਇੱਕ ਐ ਨਹੀਂ ਪਤਾ ਲੱਗਦਾ ਕੌਣ ਵੇਚਦਾ?
ਵੇਚਦੇ ਐ ਨਹੀਂ ਬੇਟਾ ਆਪਾਂ ਨੂੰ ਪਤਾ।
ਇਹ ਹਾਲਾਤ ਨੇ ਜਿਹੜੇ ਕੋਈ ਨਾਮ ਨਹੀਂ ਲੈਣਾ ਚਾਹੁੰਦਾ, ਪਰ ਡਰਦੇ ਨੇ ਉਹਨਾਂ ਚਿੱਟੇ ਵਾਲਿਆਂ ਦੀ ਇੰਨੀ ਕੁ ਦਹਿਸ਼ਤ ਆ ਪਿੰਡ ਦੇ ਵਿੱਚ ਜਾਂ ਕਿਤੋਂ ਜਿੱਥੋਂ ਚਿੱਟਾ ਲੈ ਕੇ ਆਉਂਦੇ ਆ, ਪਰ ਉਹਨਾਂ ਨੂੰ ਕੋਈ ਨੱਥ ਨਹੀਂ ਪਾ ਰਿਹਾ। ਇੱਥੋਂ ਦੇ ਜਿਹੜੇ ਨੌਜਵਾਨ ਆ ਕਿ ਉਹ ਕਿਸੇ ਦੀਆਂ ਗੈਸ ਵਾਲੀਆਂ ਢੋਲੀਆਂ ਤੇ ਕਿਸੇ ਦਾ ਪੱਖਾ ਵੀ ਨਹੀਂ ਛੱਡਦੇ, ਉਹ ਵੇਚ ਦਿੰਦੇ ਆ। ਇੰਨਾ ਕੁ ਜ਼ਰੂਰ ਹੈਗਾ ਕਿ ਪਿੰਡ ਦੇ ਬੰਦਿਆਂ ਨੂੰ ਵੇਚਦੇ ਆ ਕਿ ਉਹ ਚੀਜ਼ ਆ ਜਿਹੜੀ ਵਾਪਿਸ ਆ ਜਾਂਦੀ ਆ, ਤਾਂ ਕਰਕੇ ਆਉਂਦੀ ਆ। ਪਰ ਪਿੰਡ ਦੇ ਲੋਕਾਂ ਦਾ ਜਿਹੜਾ ਧੰਨਵਾਦ ਆ ਜਿਹੜੇ ਉਹਨਾਂ ਤੋਂ ਚੀਜ਼ ਖਰੀਦਦੇ ਆ, ਕਿਉਂਕਿ ਖਰੀਦ ਲੈਣੀ ਚਾਹੀਦੀ ਆ ਪਿੰਡ ਦੇ। ਜੇਕਰ ਲੋਕਾਂ ਨੂੰ ਚੀਜ਼ ਵੇਚੀ ਜਾਂਦੀ ਆ ਤਾਂ ਉਹ ਵਾਪਿਸ ਆ ਜਾਂਦੀ ਆ। ਕਿੰਨੇ ਕੁ ਲੋਕ ਨਸ਼ਾ ਕਰਦੇ ਆ?
ਨਸ਼ਾ ਤਾਂ ਬਹੁਤ ਕਰਦੇ ਬਈ।
ਹਾਂ,
ਕਿਹਦਾ ਕਿਹਨੂੰ।
ਦੋ ਢੋਲੀਆਂ ਮੇਰੀਆਂ, ਦੋ ਢੋਲੀਆਂ ਮੇਰੀਆਂ ਚੱਕ ਕੇ ਲੈ ਗਏ।
ਹਾਂਜੀ, ਚੱਕ ਕੇ ਲੈ ਗਏ ਸੀ।
ਕੋਈ ਕੁਸੂ ਮੁੰਡੇ ਨੇ ਧਰਤੀਆਂ ਇੱਕ ਚੱਕ ਕੇ ਲੈ ਗਏ, ਇੱਕ ਮੁੰਡੇ ਨੇ ਧਰਤੀ ਇੱਕ ਚੱਕ ਕੇ ਲੈ ਗਏ।
ਅੱਛਾ, ਹਾਂ
ਆ ਹੁਣੇ ਹੀ ਸਾਡੀ ਕੁੜੀ ਦਾਖਲ ਸੀਗੀ ਇੱਥੇ ਚੰਡੀਗੜ੍ਹ ਦੋਸਤ ਚ, ਤੇ ਉਦੋਂ ਕੋਈ ਚੱਕ ਕੇ ਲੈ ਗਿਆ ਮਗਰੋਂ, ਮਗਰੋਂ ਲੈ ਗਿਆ ਚੱਕ ਕੇ ਕੋਈ।
ਹਾਂ, ਮਗਰੋਂ।
ਹਾਂ,
ਮਾਤਾ, ਕੋਈ ਕਮਾਉਣ ਵਾਲਾ ਹੈਗਾ ਤੁਹਾਡੇ?
ਕਮਾਉਣਾ ਤਾਂ ਉਹਨੇ ਕੁ ਖਾ ਲੈਂਦਾ, ਉਹਨੇ ਕੁ ਕਮਾ ਲੈਂਦਾ। ਅਸੀਂ ਤਾਂ ਆਪ ਦਾ ਟਾਈਮ ਪਾਸ ਕਰਦੇ ਆ ਭਰਾਵਾ।
ਤੇ ਇਹ ਹਾਲਾਤ ਆ ਜਿਹੜੇ ਘਰਾਂ ਦੇ ਵਿੱਚ ਮਰੀਜ਼ ਪਏ ਆ, ਉਹਨਾਂ ਦੇ ਘਰਾਂ ਦੀਆਂ ਵੀ ਚੀਜ਼ਾਂ ਨਹੀਂ ਛੱਡਦੇ ਜਿਹੜੇ ਚਿੱਟੇ ਵਾਲੇ ਨੌਜਵਾਨ ਆ। ਆਪਾਂ ਪੁੱਛਾਂਗੇ ਜ਼ਰੂਰ ਇਹਨਾਂ ਨੂੰ, ਨੌਜਵਾਨਾਂ ਨੂੰ, ਕਿ ਨਸ਼ਾ ਕਿੱਥੋਂ ਆਉਂਦਾ। ਹਾਂਜੀ ਬਾਈ, ਨਸ਼ਾ ਚੱਲਦਾ ਕਿੱਥੋਂ ਆਉਂਦਾ?
ਬਹੁਤ ਵਿਕਦਾ ਬਈ, ਫੁੱਲ ਚੱਲ ਬਈ। ਐਂ ਤਾਂ ਪਤਾ ਨਹੀਂ ਬਈ, ਪਤਾ ਨਹੀਂ।
ਐ ਪਤਾ ਨਹੀਂ? ਪਤਾ ਨਹੀਂ, ਪੱਕੀ ਗੱਲ ਆ। ਕਿੰਨੇ ਕੁ ਮੁੰਡੇ ਕਰਦੇ ਆ ਚਿੱਟੇ ਦਾ ਨਸ਼ਾ?
ਹੁਣ ਸਾਰੇ ਹੀ ਕਰਦੇ ਹੁਣ ਵਾਲੇ ਤਾਂ ਕੈਪਸੂਲ ਸਾਰਾ ਕੁਛ ਆ।
ਕੈਪਸੂਲ ਵੀ ਖਾਂਦੇ ਆ? ਜੇ ਬਈ ਛੱਡ ਦੇ ਨੌਜਵਾਨ, ਛੱਡਿਆ ਨਹੀਂ ਜਾਂਦਾ?
ਵਧੀਆ ਗੱਲ ਆ ਬਈ, ਛੱਡੇ ਹੀ ਨਹੀਂ।
ਕਿਵੇਂ ਛੱਡਿਆ ਜਾ ਸਕਦਾ? ਹੱਲ ਹੈਗਾ ਕੋਈ?
ਇਹ ਹਸਪਤਾਲ ਹੀ ਛੱਡਿਆ ਜਾਊਗਾ।
ਹਸਪਤਾਲ ਤਾਂ ਸਰਕਾਰੀ ਹਸਪਤਾਲ ਵੀਰੇ ਉਹਦੇ ਨਾਲ ਆ ਜਿਹੜਾ ਪਰਿਵਾਰ ਦੇ ਬੰਦੇ ਨੂੰ ਰੱਖਦੇ ਆ, ਜੇ ਪ੍ਰਾਈਵੇਟ ਆ ਤਾਂ ਪੈਸੇ ਦੇਣੇ ਪੈਂਦੇ ਆ।
ਹਾਂ,
ਕਿਵੇਂ ਹੱਲ ਹੋਊਗਾ?
ਹੁਣ ਇਹਦਾ ਆਪਾਂ ਕੀ ਕਹਿ ਸਕਦੇ।
ਹੱਲ ਹੋਊਗਾ। ਕਿੰਨਾ ਕੁ ਨਸ਼ਾ ਵਿਕਦਾ?
ਨਸ਼ਾ ਤਾਂ ਵਾਧੂ ਹੀ ਚੱਲਦਾ ਜੀ, ਪਿੰਡ ਪਿੰਡ ਹੀ ਚੱਲੀ ਜਾਂਦਾ।
ਪਿੰਡ ਪਿੰਡ ਹੀ ਚੱਲੀ ਜਾਂਦਾ। ਨੱਥ ਕਿਉਂ ਨਹੀਂ ਪੈਂਦੀ ਇਹਨੂੰ?
ਇਹਦਾ ਕੋਈ ਖਸਮ ਕਸਾਈ ਨਹੀਂ ਬਣਦਾ ਜੀ।
ਠੀਕ ਹੈ। ਨਸ਼ਾ ਕਿੰਨਾ ਕੁ ਚੱਲਦਾ ਜੀ ਪਿੰਡ 'ਚ?
ਬਹੁਤ ਚੱਲਦਾ ਜੀ, ਬਹੁਤ ਜ਼ਿਆਦਾ ਨਜਾਇਜ਼ ਹੀ ਆ।
ਅੱਛਾ, ਨਾਂ ਲੈ ਸਕਦੇ ਹੋ ਕੌਣ ਬੰਦਾ ਵੇਚ?
ਹਾਂ, ਨਹੀਂ ਆਪਾਂ ਨਾਂ ਤਾਂ ਨਹੀਂ ਲੈ ਸਕਦੇ, ਤੁਹਾਨੂੰ ਵੀ ਹੁਣ ਪਤਾ ਹੀ ਹੈ ਪਿੰਡ ਦੇ ਵਿੱਚ ਕ ਕੌਣ ਹੈ ਜੀ।
ਹਾਂ,
ਹਾਂ, ਬਹੁਤ ਵੇ ਵੇਚਦੇ, ਹੁਣ ਤੁਹਾਨੂੰ ਵੀ ਪਤਾ ਹੀ ਘਰ ਘਰ ਕਿੱਧਰ ਹੈਗੇ, ਬਹੁਤ ਚੱਲਦਾ ਜੀ ਨਸ਼ਾ, ਬਹੁਤ ਕੈਪਸੂਲ ਸਾਰਾ ਕੁਛ ਚੱਲਦਾ ਹੈਗਾ।
ਹੂੰ, ਬਹੁਤ ਨਸ਼ਾ। ਪੰਚਾਇਤ ਨੇ ਮਤਾ ਪਾਤਾ, ਹੁਣ ਕਹਿੰਦੇ ਵੀ ਕਹਿੰਦੇ ਜਿਹੜਾ ਨਸ਼ਾ ਵੇਚੂਗਾ ਸਬੂਤ ਸਮੇਤ ਫੜਿਆ ਜਾਂਦਾ। ਇਹ ਨਹੀਂ ਕਿ ਇਹਨੂੰ ਕਹਿਤਾ ਵੀ ਭਈਆ ਚਿੱਟਾ ਵੇਚਦਾ ਪੁਲਿਸ ਫੜ ਕੇ ਲੈ ਜੇ, ਉਹ ਨਹੀਂ, ਸਬੂਤ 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 ਸਮੇਤਾ ਫੜਦੀ ਆ ਤਾਂ ਪੰਚਾਇਤ ਨਾਲ ਨਹੀਂ ਜਾਊਗੀ,
ਨਹੀਂ ਜਾਊਗੀ ਜੇ, ਬਹੁਤ ਵਧੀਆ ਗੱਲ ਹੈ।
ਸਬੂਤ ਨਾਲ ਫੜਿਆ ਜਾਣਾ ਚਾਹੀਦਾ। ਇਹ ਮਤਾ ਸਹੀ ਪਾਇਆ ਜੀ।
ਹਾਂ, ਸਹੀ ਆ ਜੀ, ਬਹੁਤ।
ਨਸ਼ਾ ਕਿੰਨਾ ਕੁ ਚੱਲਦਾ?
ਬਹੁਤ ਚੱਲਦਾ ਜੀ।
ਅੱਛਾ ਜੀ,
ਕੌਣ ਕਿਸੇ ਦੇ ਮਗਰ ਜਾਂਦਾ? ਕਿਸੇ ਨੇ ਨਹੀਂ ਜਾਣਾ।
ਅੱਛਾ, ਡਰ ਲੱਗਦਾ ਚਿੱਟੇ ਵਾਲਿਆਂ ਤੋਂ?
ਚਿੱਟਾ ਸਭ ਡਰਦਾ ਬਾਈ, ਸਭ ਡਰਦਾ।
ਹੂੰ, ਠੀਕ। ਹੂੰ
ਐਡੇ ਐਡੇ ਸੁਰੇ ਹੁੰਦੇ ਆ, ਅਗਲਾ ਉਦੋਂ ਮਾਰਦਾ ਢੱਡ 'ਚ।
ਹੂੰ
ਤੇ ਗੱਲ ਝੂਠ ਹੈ ਕੋਈ ਨਹੀਂ ਬਾਈ।
ਜਦੋਂ ਪੁੱਤ ਮਰ ਜਾਂਦੇ ਉਦੋਂ?
ਇੱਥੇ ਪੁਲਿਸ ਪੁਲਿਸ ਵੀ ਨਹੀਂ ਕੁਛ ਕਰਦੀ ਹੈ।
ਨਹੀਂ, ਪੁੱਤ ਮਰ ਜਾਂਦੇ ਉਦੋਂ, ਜਦੋਂ ਪੁੱਤ ਹੂੰ
ਪੁੱਤ ਅਗਲਾ ਮਰਿਆ ਜਰ ਲੈਂਦਾ, ਹੈਂ, ਬਹੁਤ ਵਾਰ ਜਰੀ ਜਾਂਦੇ ਆ।
ਕਹਿ ਦਿੰਦੇ ਉਹ ਰੱਬ ਦੀ ਹੋਣੀ ਆ।
ਰੱਬ ਦੀ ਹੋਣੀ ਆ।
ਅੱਛਾ, ਠੀਕ ਹੈ। ਕੀ ਕਹਿੰਦੇ ਹੋ ਬਾਈ?
ਮੈਂ ਕਿਹਾ ਜੀ ਨਾ ਲੱਗਣ ਉਹ ਮਰਨ ਤੋਂ ਵੀ ਨਾ ਚਿੱਟਿਆਂ ਤੇ ਲੱਗਣ ਉਹ।
ਨਾ ਚਿੱਟਿਆਂ ਤੇ ਲੱਗਣ।
ਹਾਂ।
ਕੋਈ ਗੱਲ ਨਹੀਂ, ਚੱਲੀ ਜਾਂਦੀ ਹੈ।
ਹੋਰ ਨਹੀਂ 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 ਨਾ ਨਾ ਨਸ਼ੇ ਤੇ ਬੰਦ ਹੁਣ
ਚੱਲੀ ਜਾਂਦੀ ਹੈ। ਬੰਦ ਹੋਣਾ ਚਾਹੀਦਾ ਚਿੱਟਾ, ਬੰਦ ਹੋਣਾ।
ਭਰਾ, ਸਰਕਾਰਾਂ ਨਹੀਂ ਰੋਕ ਸਕਦੀਆਂ, ਆਪਾਂ ਕੌਣ ਆ ਰੋਕਣ ਵਾਲੇ?
ਅੱਛਾ, ਸਰਕਾਰ ਬਕਾਉਂਦੀ ਆ।
ਸਰਕਾਰ ਹੀ ਵਿਕਾਉਂਦੀ ਆ, ਸਰਕਾਰ ਹੀ ਲਿਆਉਂਦੀ ਆ।
ਠੀਕ ਹੈ।
ਹੋਰ ਦੱਸੋ।
ਸਰਕਾਰ ਤਾਂ ਕਹਿੰਦੀ ਬੰਦ ਕਰਤਾ, ਫਲੈਕਸ ਬੋਰਡ ਲਾਤੇ।
ਕੋਈ ਨਹੀਂ ਕੀਤਾ ਕਿਸੇ ਨੇ ਬੰਦ, ਜੈਤੋ ਵੇਖ ਲਓ ਕੀ ਕੁਛ ਹੋਈ ਜਾਂਦਾ। ਕੋਈ ਨਹੀਂ।
ਅੱਛਾ ਜੀ, ਸਰਕਾਰ ਕਹਿੰਦੀ ਚਿੱਟਾ ਬੰਦ ਕਰਤਾ।
ਬੰਦ ਨਾ ਕਰਤਾ, ਇਹ ਤਾਂ ਗਲੀ ਗਲੀ 'ਚ ਫਿਰਦੇ ਆ ਤੁਰੇ।
ਗਲੀ ਗਲੀ 'ਚ ਫਿਰਦਾ ਚਿੱਟਾ। ਗੱਲਬਾਤ ਜ਼ਰੂਰ ਕਰਾਂਗੇ ਪਿੰਡ ਦੇ ਲੋਕਾਂ ਨਾਲ ਪੂਰਿਆਂ ਨਾਲ, ਕਿਉਂਕਿ ਅੱਜ ਇਕੱਠ ਹੋਇਆ। ਚਿੱਟਾ ਕਿੰਨਾ ਕੁ ਵਿਕਦਾ? ਹਾਂਜੀ ਬਾਬਾ ਜੀ, ਪਿੰਡ 'ਚ ਰਹਿੰਦੇ ਹੋ?
ਸਤਿ ਸ਼੍ਰੀ ਅਕਾਲ। ਪਿੰਡ 'ਚ ਹੀ ਰਹਿੰਦੇ ਜੀ।
ਚਿੱਟਾ ਚੁੱਟਾ ਵਿਕਦਾ ਇੱਥੇ?
ਬਹੁਤ ਵਿਕਦਾ ਜੀ।
ਤੇ ਲੋਕ ਕਾਹਤੋਂ ਚੁੱਪ ਆ? ਕਿਉਂ ਨਹੀਂ ਨਾਂ ਲੈਂਦੇ ਕਿਸੇ ਦਾ? ਡਰਦੇ ਕਿਉਂ ਆ?
ਡਰਦੇ ਆ ਲੋਕ ਜੀ, ਝੇਫ ਮੰਨਦੇ ਆ, ਇੱਕ ਦੂਜੇ ਦੀ ਝੇਪ ਹੀ ਮੰਨੀ ਜਾਂਦੇ ਆ।
ਡਰਦੇ ਆ। ਅੱਛਾ, ਜਦੋਂ ਪੁੱਤ ਮਰ ਜਾਂਦਾ ਉਦੋਂ ਉਦੋਂ ਰੋਂਦੇ ਆ, ਉਦੋਂ ਸਰਕਾਰਾਂ ਨੂੰ ਮਾੜਾ ਕਹਿੰਦੇ ਆ।
ਉਦੋਂ ਫਿਰ ਰੋਂਦੇ ਆ, ਉਦੋਂ ਰੋਂਦੇ ਆ, ਧਾਹਾਂ ਮਾਰਦੇ ਆ, ਉਦੋਂ ਸਰਕਾਰਾਂ ਨੂੰ ਮਾੜਾ ਕਹਿੰਦੇ ਆ, ਆਪਦਾ ਆਪ ਇਲਾਜ ਨਹੀਂ ਕਰਦੇ।
ਹਾਂ, ਆਪ ਇਲਾਜ ਨਹੀਂ ਕਰਦੇ।
ਹਾਂਜੀ, ਇਹ ਬੰਦ ਹੋਣਾ ਚਾਹੀਦਾ ਜੀ ਕੋਈ ਨਾ ਕੋਈ।
ਕੀ ਹੱਲ ਹੋਣਾ ਚਾਹੀਦਾ ਇਹਨਾਂ ਦਾ? ਚਿੱਟਾ ਬੰਦ ਕਿਵੇਂ ਹੋਊਗਾ?
ਇਹ ਆਪਾਂ ਹੀ ਕਰਾਂਗੇ ਜੀ, ਆਪਾਂ ਕਰਾਂਗੇ।
ਆਪਾਂ ਹੀ ਕਰਾਂਗੇ। ਪੰਚਾਇਤ ਨੇ ਤਾਂ ਮਤਾ ਪਾਤਾ, ਨਾਲੋਂ ਤੁਸੀਂ।
ਪਾਤਾ ਜੀ, ਠੀਕ ਨਾਲ ਹੈ ਜੀ, ਜਿੱਥੇ ਆਖੋਗੇ ਉੱਥੋਂ ਤੱਕ ਨਾਲ ਚੱਲਾਂਗੇ।
ਠੀਕ ਹੈ, ਠੀਕ ਹੈ।
ਅਸੀਂ
ਹਾਂਜੀ,
ਜਮਾਂ ਬੰਦ ਹੋਣਾ ਚਾਹੀਦਾ ਜੀ, ਚੋਰ ਪਿੰਡ 'ਚ ਹੀ ਕਰੀ ਜਾਂਦੇ ਆ।
ਚਿੱਟਾ ਚੋਰੀਆਂ ਕਰਦੇ ਆ।
ਹਾਂ, ਕਾ ਸਭ ਕਾਸੇ ਨੂੰ ਬੰਦ ਕਰ ਦਿਓ ਜਮਾਂ।
ਠੀਕ ਹੈ।
ਘਰ ਦੇ ਪਿੰਡ ਦੀ ਚੋਰੀਆਂ ਕਰਦੇ, ਬਾਹਰੋਂ ਤਾਂ ਨਹੀਂ ਆਉਂਦਾ ਕੋਈ ਚੋਰੀਆਂ ਕਰਨ।
ਕਿਵੇਂ?
ਅੰਨਾ ਬੰਦਾ, ਬੋਲਾ ਬੰਦਾ, ਉਹਦੀ ਢੋਲੀ ਚੱਕੀ ਗਈ। ਇਹ ਕੋਈ ਗੱਲ ਹੈ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਈ ਜਾਂਦੀਆਂ? ਚਿੱਟੇ ਵਾਲੇ ਚੱਕਦੇ ਫਿਰ ਹੈਂ।
ਚਿੱਟੇ ਵਾਲੇ ਚੱਕਦੇ ਆ।
ਹੋਰ ਮੈਂ ਤਾਂ ਕੀ ਕਰਨੀ ਆ ਢੋਲੀ ਚੱਕ ਕੇ, ਉਹਦੀ ਕੀ ਚੱਕਣ ਲੱਗੇ ਸੀਗੇ ਢੋਲੀ।
ਚੱਕਣ ਲੱਗੇ ਸੀ।
ਠੀਕ ਹੈ। ਹਾਂਜੀ ਬਾਈ ਜੀ, ਚਿੱਟਾ ਕਿੰਨਾ ਕੁ ਚੱਲਦਾ ਜੀ?
ਵਾਧੂ ਚੱਲਦਾ ਜੀ।
ਵਾਧੂ। ਨਾ ਕਾਹਤੋਂ ਨਹੀਂ ਲੈਂਦੇ ਲੋਕ? ਡਰਦੇ ਆ?
ਨਾ ਡਰਦੇ ਆ ਜੀ।
ਡਰਦੇ ਆ।
ਹਾਂ,
ਦਹਿਸ਼ਤ ਇੰਨੀ ਆ ਚਿੱਟੇ ਵਾਲਿਆਂ ਦੀ।
ਡਾਇਟ ਤਾਂ ਬਹੁਤ ਆ ਤੇ ਪਰ ਇਸ ਦਾ ਹੱਲ ਕਰੋ ਜੀ ਇਹਨੂੰ ਮਾੜਾ ਮੋੜ ਤੁਸੀਂ।
ਪੰਚਾਇਤ ਨੇ ਮਤਾ ਪਾਤਾ,
ਮਤਾ ਪਤਾ ਤਾਂ ਫੜਾਓ।
ਫੜਾਓ। ਅੱਜ ਚੋਰੀ ਕਰ ਲਈ ਸੀ, ਲੋਕ ਕਹਿੰਦੇ ਇੱਕ ਵਾਰੀ ਬਖਸ਼ ਦਿੱਤਾ ਜਾਵੇ।
ਉਹ ਤਾਂ ਬਾਹਲੇ ਵਾਰੀ ਬਖਸ਼ੇ ਜੀ ਇੱਕ ਵਾਰੀ ਕੀ।
ਇੱਕ ਵਾਰੀ ਕੀ?
ਹਾਂ,
ਫਿਰ ਐਕਟੀ ਵਾਰ ਹੁਣ ਪੰਚਾਇਤ ਲੈਟਰ ਪੈਡ ਤੇ ਲਿਖ ਕੇ ਦੇਊਗੀ ਥਾਣੇ ਦੇ ਵਿੱਚ।
ਲੈ ਕੇ ਫ ਬਸ ਫੜਾ ਦਿਓ ਜੀ ਉਹਨੂੰ।
ਠੀਕ ਹੈ। ਹੂੰ ਚਿੱਟੇ ਨੂੰ ਕਿਵੇਂ ਨੱਥ ਪਊਗੀ?
ਚਿੱਟੇ ਨੂੰ ਨੱਥ ਪਾਓ ਜੀ, ਫੜਨਾ ਪਊ ਚਿੱਟੇ ਵਾਲਿਆਂ ਨੂੰ।
ਹੂੰ
ਚਿੱਟਾ ਹੁਣ ਤੁਹਾਨੂੰ ਵੀ ਪਤਾ ਜੀ ਕਿੱਥੋਂ ਆਉਂਦਾ ਸਰਪੰਚ ਸਾਹਿਬ।
ਕਿਵੇਂ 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 ਫੜਿਆ ਜਾਊ?
ਫੜਾ ਕੇ ਉਹ ਤਾਂ ਡਾਂਗਾ ਰੱਖੋ ਜੀ ਚੱਕ ਕੇ ਲਿਆ ਕੇ, ਫੇਰ ਫੜਨਾ ਪਊ।
ਹੂੰ ਫਿਰ ਤਾਂ ਲੋਕਾਂ ਦੇ ਸਿਰ ਪਾੜ ਜਾਣਗੇ।
ਸਿਰ ਪੱਟ ਤੇ ਬਿਨਾਂ ਕੰਮ ਲੋਟ ਨਹੀਂ ਆਉਣਾ, ਫਿਰ ਲੋਟ ਹੀ ਨਹੀਂ ਆਉਣਾ ਜੀ, ਐਂ ਨੀ ਫੜਿਆ ਜਾਂਦਾ ਫਿਰ।
ਐ ਨਹੀਂ ਲੋਟ ਆਉਣਾ ਕੰਮ।
ਨਾ ਨਹੀਂ, ਸਹੀ ਗੱਲ, ਆਪਾਂ ਡਰੋਂਗੇ ਜਦੋਂ ਬਿਨਾਂ ਡਰੇ ਤੋਂ ਫੜਾ ਨਹੀਂ ਜਾਣਾ ਬਈ।
ਹੂੰ ਹੂੰ
ਹਾਂ, ਤੇ ਆਪਾਂ ਡਰੀ ਜਾਂਦੇ ਹਾਂ, ਆਪਾਂ ਨੂੰ ਐਂ ਨਹੀਂ ਪਤਾ ਆਉਂਦਾ ਕਿੱਥੋਂ ਆ।
ਹੂੰ ਹੂੰ
ਗਲੀ ਗਲੀ ਦੇ ਵਿੱਚ ਆਪਣੇ ਗਲੀ ਗਲੀ ਦੇ ਚੱਕ ਕੇ ਗਲੀ ਗਲੀ ਵਿੱਚ ਤੁਰੇ ਫਿਰਦੇ ਚੱਕ ਕੇ ਬਈ ਆਪਣੇ ਹੁਣ।
ਠੀਕ ਹੈ। ਭਾਂਡੇ ਨਹੀਂ ਛੱਡਦੇ ਘਰਾਂ ਦੇ ਵਿੱਚ।
ਨਹੀਂ ਨਹੀਂ ਛੱਡਦੇ ਬਈ।
ਹੂੰ
ਹਾਂ, ਚੱਕੀ ਤੁਰੇ ਆਉਂਦੇ ਆ ਫੱਟੇ, ਚੱਕੀ ਤੁਰੇ ਆਉਂਦੇ ਫੱਟੇ ਬਈ।
ਚੱਕੀ ਤੁਰੇ ਜਾਂਦੇ ਆ ਫੱਟੀ। ਹੂੰ ਠੀਕ ਹੈ।
ਅਤੇ ਇਹ ਲੋਕਾਂ ਨੂੰ ਹੁਣ ਸਾਰਿਆਂ ਨੂੰ ਪਤਾ ਕਿੱਥੋਂ ਆਉਂਦਾ ਆਪਾਂ ਨੂੰ।
ਕਿੱਥੋਂ ਆਉਂਦਾ?
ਹਾਂ, ਸਭ ਨੂੰ ਪਤਾ ਬਈ, ਸਭ ਡਰਦੇ ਆ ਅਤੇ ਦੱਸਦੇ ਨਹੀਂ।
ਠੀਕ ਹੈ। ਹੂੰ ਪਿੰਡ ਦੇ ਲੋਕ ਵੇਚਦੇ ਆ ਕਿ ਬਾਹਰੋਂ ਲੈ ਕੇ ਆਉਂਦੇ ਆ?
ਲੋਕ ਪਿੰਡ ਦੇ ਵੇਚਦੇ ਆ ਬਈ, ਬਾਹਰੋਂ ਲਿਆਉਂਦੇ ਆ।
ਬਾਹਰੋਂ ਵੀ ਲਿਆਉਂਦੇ ਆ।
ਹਾਂ।
ਠੀਕ ਹੈ।
ਪੰਚਾਇਤ ਵੱਲੋਂ ਇਹ ਗੱਲ ਕਹੀ ਗਈ ਕਿ ਜੇ ਸਬੂਤਾਂ ਸਮੇਤ ਫੜਿਆ ਜਾਂਦਾ ਫਿਰ ਪੰਚਾਇਤ ਪਿੱਛੇ ਨਹੀਂ ਜਾਊਗੀ। ਚਿੱਟੇ ਵਾਲੇ ਬੰਦੇ ਕੋਲੋਂ ਚਿੱਟਾ ਫੜਿਆ ਜਾਂਦਾ, ਪਿੱਛੇ ਨਹੀਂ ਜਾਊਗੀ, ਪਰ ਜੇਕਰ ਉਹਦੇ ਕੋਲੋਂ ਚਿੱਟਾ ਨਹੀਂ ਫੜਿਆ ਜਾਂਦਾ ਫਿਰ ਜਿਹੜੀ ਪੰਚਾਇਤ ਆ ਉਹਦੇ ਨਾਲ ਆ ਜਿਹੜਾ ਇਹ ਕਹਿ ਸਕਦੀ ਹੈ ਵੀ ਭਾਈ ਵੀ ਇਹਦੇ ਕੋਲੋਂ ਫੜਿਆ ਗਿਆ ਤਾਂ ਦੱਸ ਦਿਓ, ਜੇ ਨਹੀਂ ਤੇ ਫੜਿਆ ਗਿਆ ਤਾਂ ਫਿਰ ਰਹਿਣ ਦਿਓ।
ਜੇ ਤਾਂ ਫੜਿਆ ਹੀ ਗਿਆ ਫਿਰ ਤਾਂ ਫੜਾਉਣੀ ਪਊ ਜੇ।
ਫਿਰ ਤਾਂ ਫੜਾਉਣਾ, ਫਿਰ ਤਾਂ ਕਹਿੰਦੇ ਵੀ ਜਿਹੜਾ ਬੰਦਾ ਉਹਦੇ ਖਿਲਾਫ ਨਾਲ ਗਿਆ ਸਹਿਯੋਗ ਦੇ ਲਈ ਤੇ ਉਹਦੀ ਜ਼ਮਾਨਤ ਕਰਵਾਉਣ ਕਿਉਂ ਗਿਆ, ਉਹਦਾ ਬਾਈਕਾਟ ਵੀ ਕੀਤਾ ਜਾ ਸਕਦਾ।
ਉਹ ਕਰਨਾ ਚਾਹੀਦਾ ਵੀ ਬਾਈ, ਚਾਹੀਦਾ ਜੀ।
ਕਰਨਾ ਚਾਹੀਦਾ ਨਾ ਜੀ। ਪੰਚਾਇਤ ਵੱਲੋਂ ਸਹੀ ਕੀਤਾ ਗਿਆ ਜੀ।
ਸਹੀ ਹੈ ਜੀ।